ਮੈਂ ਅੱਜ ਬੱਸ ਅੱਡੇ ਤੋਂ ਉਤਰ ਗਿਆ ਸੀ ਮਗਰੀ। ਮੈਨੂੰ ਉਹ ਉੱਥੇ ਘਰ ਵਾਲੀ ਇੱਕ ਏਜੰਸੀ ਆ, ਉਸ ਏਜੰਸੀ ਦੇ ਵਿੱਚ ਇੱਕ ਕੰਮ ਆ ਤੇ ਜੀ ਜਿਹਾ ਤਾਂ ਕਰਦਾ ਸੀ ਵੀ ਕੈਂਸਲ ਹੀ ਕਰਦਾ, ਚੱਲ ਫੇਰ ਆ ਜਾਊਂਗਾ, ਪਰ ਮੈਂ ਕਿਹਾ ਫੇਰ ਫੇਰ ਹੀ ਹੋ ਜਾ ਰਹਿ ਜਾਂਦਾ ਵਾ ਹਨਾ, ਨਵੇੜ ਹੀ ਚੱਲਦੇ ਆ, ਕੁਛ ਨਹੀਂ ਹੁੰਦਾ। 2 ਕੁ ਮਿੰਟ ਦਾ ਰਾਹ ਵਾ, 2 ਕੁ ਮਿੰਟ ਪਹਿਲਾਂ ਹੀ ਉਤਰਿਆ ਵਾਂ ਬੱਸ ਅੱਡੇ ਤੋਂ। ਉਹ ਵੱਡੀ ਬਿਲਡਿੰਗ ਜੀ ਚ ਆ ਦਫ਼ਤਰ ਥੱਲੇ। ਟਾਈਮ ਨਾਲੇ ਦੇਖ ਲਓ 5:20 ਹੋਏ ਨੇ ਹਜੇ, ਹਨੇਰਾ ਦੇਖ ਲਓ ਕਿੰਨਾ ਹੋ ਗਿਆ ਨਾ, ਜਿਵੇਂ 8-9 ਦਾ ਟਾਈਮ ਹੁੰਦਾ ਏ, 5:20 ਹੋਏ ਨੇ ਹਜੇ। ਆਹ ਦੇਖੋ ਸ਼ਹਿਰ ਕਿੰਨਾ ਸੋਹਣਾ ਲੱਗਦਾ ਹੈ, ਪਰ ਨਹੀਂ ਇੱਥੋਂ ਦਿਖਣਾ ਨਹੀਂਗਾ, ਮਗਰ ਹੋ ਗਿਆ। ਜੇ ਇੱਧਰੋਂ ਦਿਖਦਾ ਹੋਇਆ ਤਾਂ ਦਿਖਾਉਣਾ। ਪੱਤੇ ਸਾਰੇ ਦਰਖਤਾਂ ਤੋਂ ਝੜ ਗਏ। ਉਹ ਦੇਖੋ ਹੁਣ ਦੀਂਦਾ, ਉਹ ਜਿਹੜੇ ਗੁੰਮਤ ਨੇ ਨਾ ਕਿਸੇ ਚਰਚ ਦੇ, ਉੱਥੇ ਘਰ ਆ, ਉੱਥੇ ਜਾਣਾ ਮੈਂ। ਠੀਕ ਹੈ, ਘਰ ਸਾਡਾ ਉੱਥੇ ਆ ਤੇ ਦਫ਼ਤਰ ਹੈਗਾ ਇਦੂ ਗਾਹਾਂ ਵਾਲੀ ਬਿਲਡਿੰਗ ਚ ਆ ਮੈਨੂੰ ਲੱਗਦਾ। ਹਾਂ, ਗਾਹਾਂ ਵਾਲੀ ਚ ਆ। ਬੱਦਲ ਇੰਨਾ ਜ਼ਿਆਦਾ ਸੀ ਨਾ, ਪਹਿਲਾਂ ਤਾਂ ਕਣੀਆਂ ਜਿਹੀਆਂ ਹੀ ਪੈਂਦੀਆਂ ਸੀ ਹਲਕੀਆਂ ਹਲਕੀਆਂ ਜਿਹੀਆਂ, ਹੁਣ ਬਹੁਤ ਜ਼ਿਆਦਾ ਯਾਨੀ ਕਿ ਤੇਜ਼ ਜਿਹਾ ਆ ਗਿਆ। ਕਹਿਣ ਦਾ ਮਤਲਬ ਹੁਣ ਪੂਰਾ ਭਿਉਣ ਵਾਲਾ ਮੀਂਹ ਆ ਗਿਆ ਤੇ ਹੁਣ ਤਾਂ ਸਿਆਲੋ ਸਿਆਲ ਇਹੀ ਕੁਛ ਰਿਹਾ ਕਰਨਾ। ਤੇ ਐਤਕੀ ਤਾਂ ਇੱਥੇ ਵੀ ਠੰਡ ਜ਼ਿਆਦਾ ਦੱਸੀ ਹੋਈ ਆ, ਜਾਣੀ ਕਿ 2-3 ਸਾਲ ਤੋਂ ਇੱਥੇ ਬਰਫ਼ ਪਈ ਨਹੀਂ ਸੀ। 2-3 ਸਾਲ ਤਾਂ ਹੋ ਹੀ ਗਿਆ ਸੀ, ਬਰਫ਼ ਬਿਲਕੁਲ ਨਹੀਂ ਪਈ ਸੀ। ਜੇ ਪੈਂਦੀ ਪੈਂਦੀ ਉਹ ਜਾਣੀ ਕਿ ਖੁਰ ਜਾਂਦੀ ਹੁੰਦੀ ਸੀਗੀ ਹਨਾ। ਤੇ ਐਤਕੀ ਤਾਂ ਦੱਸੀ ਹੋਈ ਆ, ਹੁਣੇ ਹੀ ਨੈੱਟ ਤੇ ਦੱਸੀ ਹੋਈ ਆ ਵੀ ਆਹ ਹਫ਼ਤੇ ਦੇ ਵਿੱਚ ਹੀ ਦੱਸੀ ਹੋਈ ਸੀਗੀ। ਬਾਕੀ ਕੁਝ ਪਤਾ ਨਹੀਂ ਹੁੰਦਾ ਮੌਸਮ ਦਾ ਹਨਾ, ਕੁਦਰਤ ਦਾ ਕਿੱਧਰ ਕਿਵੇਂ ਹੋ ਜਾਣਾ ਵਾ, ਪਰ ਹਜੇ ਹਿਸਾਬ ਨਾਲ ਦੱਸੀ ਹੋਈ ਅੱਜ ਦੇ ਹਿਸਾਬ ਨਾਲ ਤਾਂ ਨੈੱਟ ਤੇ ਸ਼ਨੀ ਐਤਵਾਰ ਦੀ ਬਰਫ਼। ਦੇਖੋ ਸਾਰੇ ਪਾਸੇ ਆ ਬੱਦਲ, ਐ ਘੁਲਿਆ ਪਿਆ ਵਾ। ਟਾਈਮ ਹਜੇ 5 ਵੱਜੇ ਨਹੀਂਗੇ, 5 ਵੱਜਣ ਚ ਵੀ 10 ਮਿੰਟ ਰਹਿੰਦੇ ਆ। ਹਨੇਰਾ ਦੇਖ ਲਓ ਕਿੰਨਾ ਹੋ ਗਿਆ। ਮੋਬਾਈਲ 'ਚ ਤਾਂ ਹਜੇ ਫੇਰ ਵੀ ਚਾਨਣਾ ਜਿਹਾ ਦਿਖ ਰਿਹਾ ਵਾ, ਯਾਨੀ ਕਿ ਚੰਗਾ ਹਨੇਰਾ ਹੋ ਗਿਆ, ਲਾਈਟਾਂ ਚੱਲ ਪਈਆਂ ਸਾਰੀਆਂ ਹੀ।
ਆ ਨਾ ਜਿਹੜਾ ਉੱਡਦਾ, ਇਹ ਬੱਦਲ ਨੇ, ਇਹ ਧੂੰਆਂ ਨਹੀਂ ਹੈਗਾ। ਉਹ ਦੇਖੋ ਉੱਧਰ ਵੀ, ਤੇ ਨਾ ਹੀ ਧੁੰਦ ਪਈ ਹੋਈ ਆ। ਮਨਸੂਰੀ ਚ ਇਹੋ ਜਿਹਾ ਮੌਸਮ ਹੁੰਦਾ ਸੀਗਾ। ਉਹ ਦੇਖੋ, ਇਹ ਬੱਦਲ ਹੀ ਨੇ ਇਹ, ਆਹ ਧੁੰਦ ਨਹੀਂ ਹੈਗੀ ਇਹ। ਇਹਦੇ ਪਰਲੇ ਪਾਸੇ ਨਾ ਆ ਉਚਾਈ ਤੇ ਆ ਇਹ ਬਹੁਤ, ਹਨਾ, ਬਹੁਤ ਜ਼ਿਆਦਾ ਉਚਾਈ ਤੇ ਆ ਇਹ ਸ਼ਹਿਰ। ਪਰਲੇ ਪਾਸੇ ਬਹੁਤ ਡੂੰਘੀ ਖਾਈ ਆ ਇਹਦੇ, ਮੈਂ ਦਿਖਾਈ ਵੀ ਆ ਕਈ ਵਾਰੀ ਵੀਡੀਓ 'ਚ। ਤੇ ਉਧਰੋਂ ਇਹ ਉਧਰਲੀ ਸਾਈਡ ਤਾਂ ਜੇ ਹੁਣ ਚਲੇ ਜਾਈਏ, ਕੁਛ ਦਿਖਣਾ ਨਹੀਂ ਹੈਗਾ, ਇੰਨਾ ਜ਼ਿਆਦਾ ਬੱਦਲ ਹੁੰਦਾ ਵਾ। ਤੇ ਹੁਣ ਇਹ ਕ੍ਰਿਸਮਸ ਤੱਕ ਇਹੀ ਕੰਮ ਰਹਿਣਾ। ਦੇਖੋ, ਕ੍ਰਿਸਮਸ ਦੀਆਂ ਲਾਈਟਾਂ ਲੱਗ ਗਈਆਂ, ਆਹ ਹਜੇ ਚੱਲੀਆਂ ਨਹੀਂ ਗੀਆਂ, ਮੈਂ ਪਹਿਲਾਂ ਵੀ ਦੱਸਿਆ ਸੀਗਾ। ਤੇ ਜਦੋਂ ਇਹ ਚੱਲ ਪੈਣੀਆਂ ਨੇ, ਫਿਰ ਤਾਂ ਬਹੁਤ ਸੋਹਣਾ ਲੱਗੂਗਾ। ਮਨਸੂਰੀ ਵਾਲਾ ਹੀ ਸਿਸਟਮ ਹੋਇਆ ਪਿਆ ਵਾ। ਬਸ ਇੱਥੇ ਗੁਲਾਬ ਜਾਮਣ ਵਾਲੀਆਂ ਸਟਾਲਾਂ, ਹੋਰ ਉਹ ਦੂਜੇ ਆਪਣੇ ਮਨਚੂਰੀਅਨ ਹੋ ਗਏ, ਹੋਰ ਖਣੀ ਕੀ ਹੁੰਦੇ ਨੇ ਯਾਰ ਜਿਹੜੇ ਪਹਾੜਾਂ ਦੇ ਵਿੱਚ ਪੂਰੇ ਮਸ਼ਹੂਰ ਹੁੰਦੇ ਨੇ। ਮੈਗੀ ਮੂਗੀ ਦੀਆਂ ਦੁਕਾਨਾਂ ਲੱਗ ਜਾਣ ਇੱਥੇ, ਬਸ ਪੂਰੀ ਇੰਡੀਆ ਵਾਲੀ ਫੀਲ ਆ ਜਾਣੀ ਹੈ। ਮੈਂ ਉਹ ਬੰਦੇ ਲਈ ਆ 3 ਦਿਨ ਦੀਆਂ ਹੁੰਦੀਆਂ, ਕਾਪੀ ਜਿਹੀ ਹੁੰਦੀ ਆ, ਦੇਖੋ ਇਹਦੇ ਵਿੱਚ ਟਿਕਟਾਂ ਦੀ, ਇਹ 'ਚ ਮੂਹਰੇ ਆ ਨੰਬਰ ਲਿਖਿਆ ਹੁੰਦਾ ਤੇ ਜਿੱਥੋਂ ਜਾਣਾ ਤੇ ਜਿਹੜੇ ਸ਼ਹਿਰ ਜਾਣਾ ਉਹਦਾ ਨਾਂ ਲਿਖਿਆ ਹੁੰਦਾ ਦੋਨੇ ਸ਼ਹਿਰਾਂ ਦਾ, ਤੇ ਆਹ ਨੰਬਰ ਲਿਖਿਆ ਹੁੰਦਾ ਇਹਦੇ ਤੇ। ਵੀ ਇਹ ਨਹੀਂ ਹੈ ਵੀ ਆਪਾਂ ਇੱਥੋਂ ਪੰਚ ਕਰਕੇ ਇਹਨੂੰ ਵੀ ਚਲੇ ਜਾਈਏ ਆਪਾਂ 100 ਕਿਲੋਮੀਟਰ, ਹਨਾ, ਨਾ। ਜਦੋਂ ਫਿਰ ਉਹ ਚੈੱਕਰ ਚੈੱਕ ਕਰਦੇ ਨੇ, ਆਹ ਨੰਬਰ ਲਿਖਿਆ ਹੁੰਦਾ। ਜਦੋਂ ਉਹ ਚੈੱਕਰ ਚੈੱਕ ਕਰਦੇ ਆ ਨਾ, ਉਹਨਾਂ ਨੇ ਆਪਦੇ ਮੋਬਾਈਲ ਦੇ ਵਿੱਚ ਪਾ ਕੇ ਇਹ ਚੈੱਕ ਕਰਨੀ ਆ, ਨਾਲੇ ਰਜਿਸਟਰਡ ਹੋ ਜਾਂਦੀ ਆ ਫਿਰ ਇਹ। ਜਦੋਂ ਲੈਂਦੇ ਆ ਨਾ, ਉਹ ਰਜਿਸਟਰਡ ਕਰਾ ਦਿੰਦੇ ਨੇ ਇਹਨੂੰ। ਤੇ ਤਾਂ ਕਰਕੇ ਉਹਦਾ ਹਜੇ ਪਾਸ ਬਣਿਆ ਨਹੀਂ ਸੀਗਾ, ਡਾਕੂਮੈਂਟ ਹੈ ਨਹੀਂ ਸੀਗੇ, ਤੇ ਫਿਰ ਹਜੇ ਇਹੀ ਚੱਲਦੀਆਂ ਨੇ। ਜੇ ਆਪਾਂ ਊਂ 3 ਦਿਨ ਟਿਕਟਾਂ ਲਈਏ ਇੱਕ ਇੱਕ ਕਰਕੇ, ਯਾਨੀ ਕਿ ਸਵੇਰੇ ਜਾਣ ਦੀ ਤੇ ਸ਼ਾਮ ਨੂੰ ਆਉਣ ਦੀ, ਤੇ 2.35, 2.35, 4.70, ਤੇ 3 ਦਿਨ ਦੀ ਦੇਖ ਲਓ, 4, 4, 8, 12 ਰੁਪਏ ਤਾਂ ਸਿੱਧੇ ਹੀ ਹੋ ਗਏ। ਤੇ 12, 70 ਤੇ ਨਾ, ਯਾਨੀ ਕਿ 14, 14.5 ਦੀਆਂ ਪੈਂਦੀਆਂ ਨੇ, ਹਨਾ, ਜੇ ਆਪਾਂ ਊਂ ਲਈਏ ਕੱਲੀ ਕੱਲੀ ਟਿਕਟ। ਤੇ ਜੇ ਇਹ ਲਈਏ, ਇਹ ਪੈ ਜਾਂਦੀ ਆ 11 ਯੂਰੋ 70 ਸੈਂਟੀਆਂ ਦੀ, 2 ਰੁਪਏ ਦਾ ਫਰਕ ਹੁੰਦਾ ਵਾ। ਤੇ ਜਦੋਂ ਪਤਾ ਲੈਣੀਆਂ ਤਾਂ ਹੈਗੀਆਂ ਹੀ ਨੇ ਨਾ, ਬੰਦਾ ਇੱਕ ਵਾਰੀ ਉਹ ਲੈ ਲੈਂਦਾ ਵਾ। ਤੇ ਉਹੀ ਫਿਰ ਜੇ ਅਲੱਗ-ਅਲੱਗ ਵੀ ਲਵਾਂਗੇ, ਚਲੋ 2-2.5 ਰੁਪਏ ਦਾ ਫਰਕ ਵੀ ਆ, ਤੇ ਨਾਲੇ ਫੇਰ ਰੋਜ਼ ਹੀ ਸਵੇਰੇ ਵੀ ਦੁਕਾਨ ਤੇ ਜਾਵੋ, ਸ਼ਾਮ ਨੂੰ ਦੁਕਾਨ ਤੇ ਜੇ ਲੈਂਦੇ ਫਿਰੋ, ਹਨਾ, ਭੱਜ ਭੱਜ ਕੇ। ਚੱਲ ਹੁਣ ਪਤਾ ਵੀ ਜਦੋਂ ਜਾਣਾ ਹੀ ਆ ਪੱਕਾ, ਫਿਰ ਇੱਕ ਵਾਰੀ 'ਚ ਹੀ ਲੈ ਲਈਦੀਆਂ ਨੇ।
3 ਦਿਨ ਲੰਘ ਜਾਂਦੇ ਆ ਤੇ ਹੁਣ ਜਦੋਂ 1 ਤਰੀਕ ਤੋਂ ਫਿਰ ਪਾਸ ਬਣਾ ਦਾਂਗੇ ਉਹਦਾ। ਤੇ ਹੁਣ ਫਿਰ ਨਾਲੇ ਪੇਪਰ ਬਣ ਗਏ, ਪੇਪਰ ਕੋਲੇ ਹੋਣ ਤਾਂ ਫਿਰ ਪਾਸ ਵੀ ਬਣ ਜਾਂਦਾ ਵਾ। ਆਹ ਦੇਖੋ ਕਿੰਨਾ ਬੱਦਲ ਹੋ ਗਿਆ। ਅੱਖਾਂ ਨਾਲ ਬਹੁਤ ਵਧੀਆ ਲੱਗਦਾ, ਮੋਬਾਈਲ ਤੇ ਹਜੇ ਸਾਫ਼-ਸਾਫ਼ ਜ਼ਿਆਦਾ ਲੱਗਦਾ ਨਾ, ਜ਼ਿਆਦਾ ਸਾਫ਼ ਦੀਂਹਦਾ ਚਾਨਣਾ ਜਿਹਾ, ਉਹਦੇ ਕਰਕੇ ਪਤਾ ਨਹੀਂ ਲੱਗ ਰਿਹਾ ਹੋਣਾ ਇਹ ਬੱਦਲਾਂ ਦਾ। ਆਹ ਉਹਦੇ ਲਾਈਟ ਜਿਹੀ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ, ਦੇਖਿਓ। ਇਹ ਆਹ ਵੇਖੋ ਲਾਈਟ ਦੇ ਵਿੱਚ ਕਿਵੇਂ ਬੱਦਲ ਤੇ ਮੀਂਹ ਜਿਹੇ ਦਾ, ਕਣੀਆਂ ਦਾ ਪੈਂਦੀਆਂ ਦਾ ਤੇ ਕਿੰਨੇ ਆਹ ਜਿਹੜੀ ਆਹ ਦੇਖੋ, ਇਹਦੀ ਗੱਲ ਕਰਨਾ। ਬੱਦਲ ਹੀ ਫਿਰਦਾ ਬਹੁਤ ਜ਼ਿਆਦਾ, ਜਿਵੇਂ ਧੁੰਦ ਪਈ ਹੁੰਦੀ ਆ ਨਾ, ਆਏਂ ਹੋਇਆ ਹੋਇਆ ਦੀਂਹਦਾ ਧੁੰਦਲਾ ਧੁੰਦਲਾ ਜਿਹਾ। ਮੋਟੀ ਮੋਟੀ ਕਣੀ ਪੈਂਦੀ ਆ, ਜਿਵੇਂ ਬਰਫ਼ ਜਿਹੀ ਡਿੱਗਦੀ ਹੁੰਦੀ ਆ ਵਿੱਚ ਵਿੱਚ, ਕਿਉਂਕਿ ਹੱਥ ਪੈਰ ਐਨ ਪੂਰੇ ਠਰਦੇ ਆ। ਬੱਦਲ ਹੈ ਬਹੁਤ ਜ਼ਿਆਦਾ। ਜੇ ਉਹ ਪਰਲੀ ਸਾਈਡ ਚਲੇ ਗਿਆ ਨਾ ਜਿੱਥੇ ਮੈਂ ਕਹਿਣਾ ਬੱਦਲ, ਤਾਂ ਦਿਖਣਾ ਨਹੀਂ ਕੁਛ, ਇੰਨਾ ਜ਼ਿਆਦਾ ਹੋਊਗਾ। ਚਲੋ ਸ਼ਨੀਵਾਰ ਨੂੰ ਵੀ ਮੀਂਹ ਦੱਸਿਆ ਹੋਇਆ ਖਾਸਾ। ਬਹੁਤ ਬਹੁਤ ਜ਼ਿਆਦਾ ਬੱਦਲ ਆ ਐਨ, ਜਿਵੇਂ ਚੰਗੀ ਧੁੰਦ ਹੁੰਦੀ ਆ। ਦੇਖ, ਠੰਡ ਨੇ ਭਰ ਲਿਆ ਪੂਰਾ ਜ਼ੋਰ। ਮੈਂ ਤਾਂ ਇਹ ਇੱਕਦਮ ਹੀ ਹੋਈ ਆ ਇੰਨੀ ਠੰਡ, ਪਿਛਲੇ ਸਾਲ ਹੈ ਨਹੀਂ ਸੀ ਇੰਨੀ ਠੰਡ। ਤੇ ਨਾਲੇ ਕੱਲ੍ਹ ਵੀ ਆਈਂ ਮੌਸਮ ਸੀ, ਹੁਣ ਅੱਜ ਵੀ ਦਿਖਾਉਣਾ ਇੱਕ ਮਿੰਟ। ਕੱਲ੍ਹ ਤਾਂ ਉੱਥੇ ਮਾਰਕੀਟਾਂ ਜਿਹੀਆਂ 'ਚੋਂ ਦਿਖਾਉਂਦਾ ਸੀ, ਅੱਜ ਇੱਧਰੋਂ ਦਿਖਾਉਣਾ ਹੁਣ ਮੈਂ। ਲਾਈਟਾਂ ਚੱਲ ਪਈਆਂ, ਹਨੇਰਾ ਹੋ ਗਿਆ ਖਾਸਾ, ਮੂੰਹ ਹਨੇਰਾ ਜਿਹਾ ਹੋ ਗਿਆ। ਤੇ ਬੱਦਲ ਦੇਖੋ ਕਿੰਨਾ, ਆਹ ਬੱਦਲ ਹੀ ਆ ਸਾਰਾ, ਪੂਰਾ ਘੁਲਿਆ ਪਿਆ ਐਨ। ਬੱਦਲ ਕਿਸੇ ਦੇਣਾ ਕੀ ਆ, ਬਾਬੇ ਦੀ ਕਿਰਪਾ ਨਾਲ ਇਹ ਰੁਕਿਆ ਹੋਇਆ। ਜਾਨੂੰ ਅਸੀਂ ਪਹੁੰਚਣਾ ਉੱਥੇ ਨੂੰ, ਫੇਰ ਚਾਹੇ ਬੇਸ਼ੱਕ ਦੀ ਆ ਜਾਵੇ।
ਟੰਨਾਂ ਹਿਸਾਬ ਨਾਲ ਪੈਂਦੀ ਹੋਣੀ ਭਾਜੀ ਇਹ ਤਾਂ।
ਕਿੰਨੀ, ਹਾਂ, ਟੰਨਾਂ ਦੇ ਹਿਸਾਬ ਨਾਲ ਪੈਂਦੀ ਹੋਣੀ ਇਹਨਾਂ 'ਚ ਤਾਂ ਨਾ, ਇਹ ਵੀ ਬਹੁਤ ਬੜੇ ਆ। ਉਹ ਹਜੇ ਟਾਈਮ 4:30 ਨਾ, 4:40 ਹੋਏ ਨੇ ਜੇ ਪੂਰਾ ਟਾਈਮ ਦੱਸਾਂ।
ਦੇਖ ਲਾ ਕਿੱਡੇ ਸਿਸਟਮ ਆਪਣੇ ਆਏਂ ਥੋੜ੍ਹੀ ਸਿਸਟਮ ਸਾਲਾ।
ਚੰਗਾ ਹਨੇਰਾ ਹੋ ਗਿਆ। ਇਧਰੋਂ ਦੇਖੋ ਆ ਕਿੰਨੀ ਸੋਹਣੀ ਲੱਗਦੀਆਂ ਨੇ ਲਾਈਟਾਂ। ਆ ਜਿਹੜੇ ਇਹਨਾਂ ਨੇ ਨਿਸ਼ਾਨ ਬਣਾਏ ਨੇ ਨਾ ਬਰਫ਼ ਦੇ, ਆਹ ਦੇਖ ਕਿੰਨੇ ਸੋਹਣੇ ਲੱਗਦੇ।
ਘਰੇ ਪਹੁੰਚ ਗਏ, ਪਰ ਜਾਣੀ ਕਿ ਅੰਦਰ ਵੜ ਗਏ ਸੀ ਜਦੋਂ ਮੀਂਹ ਤੇਜ਼ ਸ਼ੁਰੂ ਹੋਇਆ ਵਾ। ਛਿੱਟੇ ਜੇ ਪੈ ਗਏ ਸੀਗੇ ਚੰਗੇ, ਪਰ ਭਿੱਜਣੋਂ ਬਚ ਗਏ ਸੀ। ਆ ਜਿਹੜੇ ਹਵਾ ਆਉਂਦੀ ਹੋਣੀ ਆ, ਛਤਰੀ ਤੇ ਮੀਂਹ ਪੈਂਦਾ। ਇਹ ਵੀ ਮੈਂ ਦਰਖਤਾਂ ਦੇ ਥੱਲੇ ਆ, ਦੇਖੋ ਤੁਰਿਆ ਜਾਂਦਾ ਤਾਂ ਘੱਟ ਪਤਾ ਲੱਗਦਾ ਹੋਣਾ, ਜਾਣੀ ਕਿ ਮੀਂਹ ਖਾਸਾ ਪੈ ਰਿਹਾ। ਕੱਲ ਨੂੰ ਵੀ ਸਾਰੀ ਦਿਹਾੜੀ ਦੱਸਿਆ ਹੋਇਆ, ਯਾਨੀ ਕਿ ਹੁਣ ਅਗਲਾ ਹਫਤਾ ਵੀ ਧੁੱਪ ਧੁੱਪ ਵਾਲਾ ਤਾਂ ਹੈ ਨਹੀਂ। ਤੇ ਬਸ ਹੁਣ ਮੈਂ ਪਹਿਲਾਂ ਵੀ ਬਹੁਤ ਵਾਰੀ ਵੀਡੀਓ 'ਚ ਦੱਸਿਆ ਵੀ ਸਿਆਲਾਂ 'ਚ ਤਾਂ ਹੁਣ ਆਹੀ ਕੁਛ ਰਹਿੰਦਾ ਇੱਥੇ। ਆਹ ਦੇਖੋ ਲਾਈਟਾਂ, ਗੱਡੀਆਂ ਦੀਆਂ ਲਾਈਟਾਂ ਤੋਂ ਪਤਾ ਲੱਗਦਾ ਹੋਣਾ ਕਿੰਨਾ ਮੀਂਹ ਪੈਂਦਾ, ਜਿੱਥੇ ਲਾਈਟਾਂ ਪੈਂਦੀਆਂ ਗੱਡੀਆਂ ਦੀਆਂ ਦੀ। ਹਾਂ, ਸਿਆਲਾਂ 'ਚ ਤਾਂ ਆਈਂ ਸੜਕਾਂ ਗਿੱਲੀਆਂ ਰਿਹਾ ਕਰਨੀਆਂ ਨੇ। ਸਵੇਰੇ ਜਿਹੜੇ ਟਾਈਮ ਅਸੀਂ ਘਰੋਂ ਜਾਣਾ, ਉਸ ਟਾਈਮ ਵੀ ਮੀਂਹ ਦੱਸਿਆ ਹੋਇਆ ਚੰਗਾ, 50-60% ਤਾਂ ਦੱਸਿਆ ਹੀ ਹੋਇਆ। ਜੇ 50% ਵੀ, ਇਹ ਤਾਂ ਨਹੀਂ ਮੀਂਹ ਦੱਸਿਆ ਹੁੰਦਾ, ਦੇਖਿਆ ਕਦੇ ਵੀ ਇੰਨੇ ML ਜਾਂ ਇੰਨਾ ਪਊਗਾ, ਹਨਾ। ਨੈੱਟ ਤੇ ਤਾਂ ਇਹ ਦੱਸਿਆ ਵੀ 50-60% ਪੈਣ ਦੇ ਚਾਂਸ ਆ। ਜੇ 50% ਵੀ ਦੱਸੇ ਹੋਣ, 20-30 ਦੱਸਿਆ ਹੋਵੇ ਫਿਰ ਤਾਂ ਕਈ ਵਾਰੀ ਨਹੀਂ ਵੀ ਪੈਂਦਾ। ਜੇ 50-40 ਦੱਸਿਆ ਹੋਵੇ ਫਿਰ ਤਾਂ ਪੈ ਹੀ ਜਾਂਦਾ ਵਾ। ਸਵੇਰ ਦਾ ਤਾਂ 50 ਦੱਸਿਆ ਹੀ ਹੋਇਆ ਵਾ। ਇਹ ਸਵੇਰੇ ਵੀ ਆਈਂ ਭਿੱਜਦੇ ਭਜਾਉਂਦਿਆਂ ਨੂੰ ਜਾਣਾ ਪੈਣਾ। ਸਾਡੇ ਨਾ ਹਮੇਸ਼ਾ ਵੱਡੀਆਂ ਬੱਸਾਂ ਆਉਂਦੀਆਂ ਹੁੰਦੀਆਂ ਜਦੋਂ ਅਸੀਂ ਕੰਮ ਤੋਂ ਆਉਂਦੇ ਹਾਂ, ਤੇ ਅੱਜ ਨਾ ਪਰ ਇਹ ਜਿੱਥੋਂ ਇਹ ਬੱਸਾਂ ਤੁਰਦੀਆਂ ਨੇ ਤੇ ਸਾਰਾ ਹੀ ਸਾਡੇ ਜਿੱਥੇ ਅਸੀਂ ਰਹਿੰਦੇ ਹਾਂ ਪਹਾੜੀ ਏਰੀਆ ਹੀ ਆ, ਹੈ ਨਾ। ਤੇ ਹੁਣ ਜਿੱਥੋਂ ਬੱਸਾਂ ਤੁਰਦੀਆਂ ਨੇ ਉਸ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਪੈ ਗਈ, ਤੇ ਵੱਡੀਆਂ ਬੱਸਾਂ ਬੰਦ ਕਰਕੇ ਉਹਨਾਂ ਨੇ ਛੋਟੀਆਂ ਬੱਸਾਂ ਜਾਣੀ ਕਿ ਆਹ ਚਲਾਤੀ, ਹੈ ਨਾ। ਤੇ ਜਿੱਥੋਂ ਉਹ ਤੁਰਨੀ ਸੀ ਉੱਥੋਂ ਵੱਡੀਆਂ ਬੱਸਾਂ ਤੁਰਨੀਆਂ ਸੀਗੀਆਂ, ਤਾਂ ਕਰਕੇ ਜਿਹੜਾ ਛੋਟੀਆਂ ਬੱਸਾਂ ਤੋਰਤੀਆਂ ਉਹਨਾਂ ਨੇ, ਉਹ ਚੱਲੀਆਂ ਨਹੀਂ ਹੋਣੀਆਂ ਹੈਗੀਆਂ ਫਿਰ, ਜ਼ਿਆਦਾ ਬਰਫ਼ ਪੈ ਗਈ ਹੋਣੀ ਆ ਉੱਥੇ। ਤੇ ਅਸੀਂ ਤਾਂ ਖੜ੍ਹੇ ਹੀ ਰਹਿ ਗਏ ਸੀ, ਹੱਥ ਠਰ ਗਏ ਸਾਡੇ। ਆਹ ਦੇ ਆਹ ਬਰਫ਼ ਉੱਪਰੋਂ ਡਿੱਗਦੀ ਆ, ਇਹਦੇ ਉੱਪਰ ਵੀ ਖਾਸੀ ਬਰਫ਼ ਪਈ ਹੋਈ ਆ।
ਆ ਸ਼ੀਸ਼ਿਆਂ ਦੇ ਵਿੱਚ ਹੀ ਡਿੱਗਦੀ ਆ ਬਰਫ਼। ਤੇ ਸਾਡੇ ਨਾਲ ਦੇ ਤਾਂ ਪਰੇ ਖੜੇ ਹੀ ਰਹਿ ਗਏ, ਉਹ ਖੜੇ ਸੀਗੇ ਪੈਟਰੋਲ ਪੰਪ ਦੇ ਥੱਲੇ। ਉਹਨਾਂ ਨੂੰ ਉਹ ਬੜੀ ਬੱਸ ਦੇਖ ਕੇ ਦੇਖਦੇ ਰਹਿ ਗਏ ਵੀ ਬੜੀ ਬੱਸ ਆਊਗੀ ਵੀ ਭੱਜ ਕੇ ਜਾਨੂੰ ਹੋ ਜਾਵਾਂਗੇ, ਹਨਾ। ਪਰ ਜਦੋਂ ਛੋਟੀ ਬੱਸ ਉੱਥੇ ਕੋਈ ਹੈ ਨਹੀਂ ਸੀਗਾ, ਨਾ ਇਹਨੇ ਰੋਕੀ। ਉਹਨਾਂ ਨੂੰ ਵੀ ਇਹ ਹੋ ਗਿਆ ਵੀ ਕਿਤੇ ਵੀ ਇਹ ਲੋਕਲ ਬੱਸ ਆ। ਸਾਨੂੰ ਤਾਂ ਅਸੀਂ ਦੋ ਹੀ ਜਾਣੇ ਖੜੇ ਗਏ, ਸਾਨੂੰ ਇਹਨੇ ਦੇਖ ਕੇ ਆਪ ਹੀ ਰੋਕ ਲਈ ਡਰਾਈਵਰ ਨੇ ਵੀ ਖੜੇ ਨੇ ਇੱਥੇ, ਵੀ ਉਹ ਸ਼ਹਿਰ ਜਾਣ ਵਾਲੇ ਹੀ ਹੋਣਗੇ। ਤੇ ਬਹੁਤ -1 ਟੈਂਪਰੇਚਰ ਆ, ਹੱਥ ਪੈਰ ਐਨ ਸੁੰਨ ਹੋ ਗਏ ਸਾਡੇ ਬਾਹਰ ਖੜਿਆਂ ਦੇ, ਬੱਸ ਹੋ ਗਈ ਸੀ ਪੂਰੀ ਐਨ। ਤੇ ਜਿੱਥੋਂ ਇਹ ਵੀ ਆਈ ਆ, ਇਹ ਆ ਬੱਸ ਦੇ ਉੱਪਰ ਵੀ ਖਾਸੀ ਬਰਫ਼ ਪਈ ਹੋਈ ਆ। ਭੇਦ ਤਾਂ ਬੱਸਾਂ ਕੈਂਸਲ ਹੋ ਗਈਆਂ, ਇੰਨੀ ਇੰਨੀ ਬਰਫ਼ ਸੀਗੀ, ਹਜੇ ਹੋਰ ਵੀ ਪੈਂਦੀ ਸੀ ਉੱਧਰ, ਤਾਂ ਕਰਕੇ ਵੱਡੀਆਂ ਬੱਸਾਂ ਆਈਆਂ ਨਹੀਂ ਗੀਆਂ। ਹਾਂ, ਫਿਰ ਆ ਛੋਟੀਆਂ ਬੱਸਾਂ ਉਹਨਾਂ ਨੇ ਲਾਤੀਆਂ ਸੀਗੀਆਂ, ਹੁਣ ਇਹ ਛੱਡ ਕੇ ਗਈ ਆ ਸਾਨੂੰ।